ਇਹ ਤਸਵੀਰਾਂ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੀਆਂ ਨੇ, ਜਿੱਥੇ ਉਸ ਸਮੇਂ ਹਾਹਾਕਾਰ ਮਚ ਗਈ ਜਦੋਂ ਇੱਕ ਨੌਜਵਾਨ ਦਾ ਪਿੱਛਾ ਕਰਦੇ-ਕਰਦੇ ਕਈ ਹਮਲਾਵਰ ਉਸ ਦੇ ਘਰ ਤੱਕ ਪਹੁੰਚ ਗਏ, ਜਿਨ੍ਹਾਂ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਦੇ ਪਿੱਛੇ ਹਮਲਾਵਰ ਭੱਜੇ ਜਾ ਰਹੇ ਨੇ, ਪਰ ਅੱਗੇ ਜਾ ਕੇ ਨੌਜਵਾਨ ਦੇ ਘਰ ਵਿੱਚ ਵੜ ਕੇ ਜੋ ਇਹਨਾਂ ਨੇ ਕਾਰਾ ਕੀਤਾ, ਉਹ ਸੁਣ ਕੇ ਤੁਹਾਡਾ ਦਿਲ ਦਹਿਲ ਜਾਵੇਗਾ।
ਕੁਛ ਵੀ ਨਹੀਂ, ਮਾਮੇ ਦੀ ਕੁੜੀ ਨੇ ਪਤਾ ਨਹੀਂ ਉਹਨੂੰ ਕੀ ਉਂਗਲਾਂ ਲਾਈਆਂ ਕੀ ਨਹੀਂ। ਉਹ ਇੱਥੇ ਆਈ ਆ, ਉਹਨੇ ਗ- ਮਾੜੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਤੇਰੇ ਤੋਂ ਨਹੀਂ ਹੱਥੀਂ ਪਏ ਅਸੀਂ, ਤੇਰੇ ਨਾਲ ਤਾਂ ਗੱਲਬਾਤ ਮੂੰਹ ਨਾਲ ਕੀਤੀ ਆ। ਉਹ ਉਹ ਗਿਆਨੀ ਕਹਿੰਦਾ, ਜਿਹੜਾ ਨਿਹੰਗ ਆਇਆ ਸੀ ਨਾਲ, ਉਹ ਕਹਿੰਦਾ ਤੂੰ ਲੜਨਾ? ਮੇਰਾ ਭਰਾ ਕਹਿੰਦਾ ਤਾਂ ਨਹੀਂ, ਅਸੀਂ ਨਹੀਂ ਲੜਨਾ ਭਰਾਵਾ, ਅਸੀਂ ਤਾਂ ਉੱਧਰ ਭੈਣ ਚੋ ਮਸਾਂ ਇੱਧਰੋਂ ਨਿਕਲ ਕੇ ਆਏ ਆ।
ਮਤਲਬ ਕਿ ਹੈ ਆਪਸ ਵਿੱਚ ਪਰਿਵਾਰ ਹੀ ਸੀਗਾ?
ਹਾਂਜੀ, ਪਰਿਵਾਰ ਹੀ ਸੀਗੇ।
ਰਿਸ਼ਤੇਦਾਰੀ ਹੋਈ ਆ।
ਹਾਂਜੀ, ਮੇਰਾ ਮੇਰਾ ਸਗਾ ਭਰਾ ਹੈ ਜੀ।
ਤੇ ਤੁਹਾਡਾ ਕੀ ਨਾਮ ਹੈ ਉਹਦਾ?
ਅਮਨਦੀਪ ਸਿੰਘ।
ਤੇ ਹੁਣ ਕੀ ਹਾਲਾਤ ਨੇ?
ਹਾਲਾਤ ਆ ਤਾਂ ਇਹ ਪਤਾ ਨਹੀਂ ਕੁਛ, ਨਾ ਉਹਦਾ ਫੋਨ ਲੱਗਦਾ ਪਿਆ ਵਾ, ਨਾ ਕਿਸੇ ਹੋਰ ਦਾ ਨੰਬਰ ਆ ਮੇਰੇ ਕੋਲੇ।
ਜਿਹੜੇ ਨਿਹੰਗ ਸਿੰਘ ਨਾਲ ਆਏ ਸੀ, ਉਹ ਕੌਣ ਸੀ, ਕਿਹੜੀ ਜਥੇਬੰਦੀ?
ਉਹਨਾਂ ਨੂੰ ਜਾਣਦੇ ਨਹੀਂ ਸੀਗੇ ਅਸੀਂ ਤਾਂ ਅਸੀਂ ਤਾਂ ਮਾਮੇ ਦੀ ਕੁੜੀ ਨੂੰ ਤਾਂ ਉਹਦੇ ਮੁੰਡੇ ਨੂੰ ਜਾਣਦੇ ਹਾਂ।
ਬਸ ਆਂਦਿਆਂ ਸਾਰੀ ਤਲਵਾਰਾਂ ਮਾਰੀਆਂ?
ਹਾਂਜੀ।
ਤੇ ਕਿੱਥੇ ਵੱਜੀਆਂ ਤਲਵਾਰਾਂ?
ਉਹਦੇ ਲੱਕ 'ਚ ਵੱਜੀਆਂ ਨੇ ਉਹਦੇ।
ਲੱਕ ਤੇ?
ਹਾਂਜੀ, ਤਿੰਨ ਚਾਰ ਵਾਰ ਹੋਏ ਉਹਦੇ ਲੱਕ 'ਤੇ।
ਤੇ ਫਿਰ ਹੁਣ ਕੌਣ ਕਿੱਥੇ ਲੈ ਕੇ ਗਏ?
ਮੇਰੀ ਮੰਮੀ ਆ ਗਏ ਸੀਗੇ ਉੱਧਰੋਂ ਟਾਈਮ ਨਾਲ, ਠੀਕ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਧਰ ਆਏ ਆ ਤੇ ਮੰਮੀ ਆਏ ਆ, ਇੰਨੀ ਦੇਰ ਨੂੰ ਉਹਦੇ ਗੇਟ ਦੇ ਵਿੱਚ ਉਹਨੇ ਕਿਰਪਾਨਾਂ ਮਾਰੀਆਂ ਹੋਈਆਂ ਸੀਗੀਆਂ। ਉਹ ਪੌੜੀ ਚੜ੍ਹ ਕੇ ਚੱਲਿਆ ਸੀ ਬਾਹਰ ਨੂੰ ਤੇ ਇੰਨੀ ਦੇਰ ਨੂੰ ਮੰਮੀ ਆਈ ਤੇ ਉਹ- ਉਹਨੂੰ ਅੰਦਰੋਂ ਕੱਢ ਕੇ ਤੇ ਆਟੋ 'ਚ ਬਿਠਾ ਕੇ ਤੇ ਲੈ ਗਏ ਸਿਵਲ ਉਹ।
ਉਹ ਮੁੰਡੇ ਵਾਲੇ ਲੈ ਕੇ ਗਏ?
ਮੰਮੀ ਲੈ ਕੇ ਗਏ ਮੇਰੇ।
ਮੰਮੀ ਲੈ ਕੇ ਗਏ ਆ। ਤੇ ਹੁਣ ਜਿਹੜਾ ਘਰ ਤੋਂ ਬੜੀ ਦੂਰ ਜਿਹੜਾ ਲੜਾਈ ਉੱਥੇ ਹੋਈ ਹੈ?
ਇਹ ਤਾਂ ਦੂਜੇ ਭਾਜੀ ਸੀਗੇ, ਉਹ ਛੁਡਾਉਣ ਗਏ ਸੀਗੇ, ਉਹ ਉਹਦੇ ਮਾਰੀ ਕਿਰਪਾਨ ਉਹਨਾਂ ਦੇ ਗਰਦਨ ਤੇ।
ਅੱਛਾ। ਤੇ ਖੂਨ ਜਿਹੜਾ ਸਾਰੇ ਪਾਸੇ ਡੁੱਲਿਆ ਪਿਆ, ਇਹ ਕੀ ਕਾਰਨ ਹੈ?
ਇੱਕੋ ਹੀ ਬੰਦੇ ਦਾ ਹੈ, ਇੱਕੋ ਬੰਦੇ ਦਾ ਹੈ।
ਇੱਕੋ ਬੰਦੇ ਦਾ ਜਿਹਦੇ ਸੱਟਾਂ ਵੱਜੀਆਂ ਨੇ?
ਹਾਂਜੀ ਹਾਂਜੀ, ਜਿਹਦੇ ਗਰਦਨ ਤੇ ਵੱਜੀ ਆ।
ਜਿਹਦੀ ਗਰਦਨ ਵੱਢੀ ਗਈ ਹੈ ਜੀ, ਉਹਦਾ ਵੀ ਖੂਨ। ਕੀ ਨਾਮ ਕੀ ਹੈ ਉਹਦਾ?
ਹਾਂਜੀ। ਉਹਦਾ ਭਰਾ ਸੋਨ ਸੋਨੂੰ।
ਹੁਣ ਕੀ ਹਾਲਾਤ ਨੇ ਉਹਦੇ? ਹਸਪੀਟਲ ਗੱਲ ਹੋਈ ਤੁਹਾਡੀ?
ਨਹੀਂ ਭਾਈ, ਹਜੇ ਕੋਈ ਗੱਲ ਗੱਲਬਾਤ ਨਹੀਂ।
ਤੇ ਪੁਲਿਸ ਆਈ ਸੀਗੀ, ਪੁਲਿਸ ਨੇ ਹੁਣ ਕੀ ਕੀਤਾ ਮੁੱਢਲੀ ਤਫਤੀਸ਼?
ਉਹ ਉੱਧਰ ਗਏ ਆ ਜੀ ਬਾਗੀ ਸਟੈਂਡ ਤੇ,
ਤੇ ਜਿਹੜੇ ਬੰਦੇ ਜਿੱਥੋਂ ਆਏ ਸੀ ਨਾ ਮਾਰਨ ਵਾਲੇ, ਉੱਥੇ ਗਏ ਆ?
ਉਹਨਾਂ ਨੂੰ ਲੱਭਣ ਗਏ ਆ।
ਉਹਨੂੰ ਲੱਭਣ ਗਏ ਨੇ।
ਹਾਂਜੀ।
ਤੇ ਹੁਣ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ? ਭਾਈ ਇਨਸਾਫ ਹੋਣਾ ਚਾਹੀਦਾ।
ਭਾਈ ਇਨਸਾਫ ਹੋਣਾ ਚਾਹੀਦਾ।
ਕਿੰਨੀ ਉਮਰ ਸੀ ਮੁੰਡੇ ਦੀ?
ਜਿੰਨਾ ਦਾ ਗਲਾ ਵੱਢਿਆ ਗਿਆ, ਮੇਰੇ ਖਿਆਲ ਹੋਣੀ ਭਾਈ ਉਹਨਾਂ ਦੀ ਚਾਲੀ ਚਾਲੀ ਬਿਆਲੀ ਦੇ ਕਰੀਬ ਹੋਣੀ ਹੈ।
ਮੈਰਿਜ ਸੀ? ਬੱਚੇ ਵੀ ਹੈ?
ਹਾਂਜੀ ਹਾਂਜੀ, ਦੋ ਜਵਾਕ ਆ, ਦੋ ਮੁੰਡੇ ਆ ਉਹਨਾਂ ਦੇ।
ਦੋ ਮੁੰਡੇ ਆ।
ਉਧਰ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਉਹ ਇਹਦੇ ਅਮਨਦੀਪ ਦੀ ਭੈਣ ਹੀ ਹੈ, ਮਾਮੇ ਦੀ ਲੜਕੀ ਸੀਗੀ ਤੇ ਕੰਤਾ ਉਹਦਾ ਇੱਕ ਅਹ ਬਾਪ ਸੀਗਾ, ਉਹ ਆਏ ਇੱਥੇ ਗਾਲਾਂ ਗੂਲਾਂ ਕੱਢਦੇ ਸੀ ਤੇ ਜਿਹੜਾ ਬੰਦਾ ਛੁਡਾਉਂਦਾ ਸੀ, ਲੜਦੇ ਲੜਦੇ ਕਾਫੀ ਦੂਰ ਆਣ ਕੇ ਸੋਨੂੰ ਨਾਂ ਦੇ ਬੰਦੇ ਨੇ ਉਹਦੇ ਕਿਰਪਾਨ ਮਾਰੀ ਤੇ ਉਹਦੀ ਅੱਜ ਹਸਪਤਾਲ ਤੋਂ ਜਾ ਕੇ ਜਿਹੜੀ, ਹਾਂਜੀ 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 ਸੋਨੂੰ ਨਾਮ ਦੇ ਬੰਦੇ ਦੇ ਕਿਰਪਾਨ ਮਾਰੀ ਹੈ ਜੀ ਕੰਤੇ ਹੋਣਾ ਨੇ।
ਸੋਨੂ ਨਾਮ ਦੇ ਬੰਦੇ ਦੇ ਕਿਰਪਾਨ ਵੱਜੀ ਹੈ ਜਾਂ ਉਹਨੇ ਮਾਰੀ ਹੈ?
ਦੋ ਨਿਹੰਗ ਸੀ, ਨਾਮ ਨੂਮ ਨੇ ਹਜੇ ਪਤਾ ਨਹੀਂ ਹੈ, ਰੇਡ ਗਈ ਹੈ ਪੁਲਿਸ ਸਾਡੀ, ਜਲਦੀ ਫੜ ਲਾਂਗੇ ਅਸੀਂ, ਸੀਮਾ ਵੀ ਨਾਲ ਹੀ ਹੈ।
ਸਰ, ਕੀ ਇਹ ਆਪਸ ਆਪਸ ਵਿੱਚ ਰਿਸ਼ਤੇਦਾਰੀ ਸੀਗੇ ਜੀ?
ਆਪਸ ਵਿੱਚ ਰਿਸ਼ਤੇਦਾਰੀ ਨੇ ਇਹਨਾਂ ਦੀ।
ਠੀਕ ਹੈ, ਤੇ ਹੁਣ ਤੱਕ ਕੁਝ ਪਤਾ ਲੱਗ ਪਾਇਆ ਕਿ ਇਹ ਆਪ ਅਹ, ਕਿਸ ਚੀਜ਼ ਨੂੰ ਲੈ ਕੇ ਝਗੜਾ ਸ਼ੁਰੂ ਹੋਇਆ ਸੀ ਜਾਂ ਕਿੱਦਾਂ?
ਬਸ ਇਹ ਨਿਹੰਗ ਹੈਗੇ ਨੇ ਤੇ ਜਦੋਂ ਇੱਧਰ ਆਉਂਦੇ ਸੀ ਲੜ ਪੈਂਦੇ ਸੀ। ਇਹਨਾਂ ਦਾ ਹਜੇ ਤੱਕ ਉਹ ਪਤਾ ਨਹੀਂ ਲੱਗਿਆ ਵੀ ਕਿਉਂ ਹੋਇਆ, ਕਾਰਨ ਕੀ ਹੈ। ਉਹ ਉਹ ਅਸੀਂ ਤਹਿਕੀਕ ਕਰਕੇ ਕਰ ਰਹੇ ਹਾਂ।
ਕਿੰਨੀ ਕੁ ਉਮਰ ਸੀ ਬੰਦੇ ਜਿਹੜਾ ਮਾਰਨ ਵਾਲਾ ਵਿਅਕਤੀ ਹੈ ਜੀ?
ਬਿਆਲੀ ਕੁ ਸਾਲ ਦੀ ਉਮਰ ਦਾ ਹੈ।
ਸਰ, ਜਿਹੜੇ ਕੰਚੇ ਦੀ ਜ਼ਿਕਰ ਕਰਦੇ ਪਏ ਆ, ਉਹਦਾ ਕ੍ਰਿਮੀਨਲ ਰਿਕਾਰਡ ਹੈ ਜੀ ਪਹਿਲਾਂ ਵੀ?
ਹੋਰ ਹੋਰ ਕਿੰਨੇ ਜਣੇ ਸੱਟ ਹੋਰ ਕਿੰਨੇ ਜਣੇ ਦੇ ਸੱਟਾਂ ਲੱਗੀਆਂ ਨੇ?
ਨਹੀਂ, ਕੰਤੀ ਤਾਂ ਨਹੀਂ, ਅਜੇ ਦੇਖਣਾ ਪਊਗਾ ਜੀ ਵੀ ਕੰਤੀ ਦਾ।
ਕਹਿੰਦੇ ਨੇ ਕਿ ਟੋਟਲ ਦੋ ਜਾਣੇ ਸੀਗੇ, ਜਿਹਦੇ ਚੋਂ ਇੱਕ ਮਰ ਗਿਆ।
ਦੇਖ ਤਿੰਨ ਉਹਦੇ ਜਿਹੜਾ ਅਮਨਦੀਪ ਸਿੰਘ ਆ, ਉਹਦੇ ਵੀ ਸੱਟਾਂ ਤਿੰਨ ਚਾਰ ਵਾਰ ਹੋਏ ਨੇ, ਉਹਦੇ ਬਾਂਹ ਤੇ ਸੱਟ ਵੀ ਹੈ ਜਿਹੜਾ ਦੱਸਦੇ ਨੇ, ਪਰ ਇਹ ਹਸਪਤਾਲ ਜਾ ਕੇ ਪਤਾ ਲੱਗੂ ਵੀ ਕਿੰਨੀਆਂ ਸੱਟਾਂ।
ਠੀਕ ਹੈ, ਤੇ ਇਸ ਕੋਈ ਕੈਮਰੇ ਦੀ ਸੀਸੀਟੀਵੀ ਖੰਗਾਲੇ ਜਾ ਰਹੇ ਨੇ?
ਹਾਂਜੀ, ਉਹ ਹੰਗਾਲਾਂਗੇ, ਦੇਖਾਂਗੇ ਉਹਨੂੰ। ਆਉਂਦੇ ਨੇ ਅਫਸਰ, ਆਉਂਦੇ ਨੇ, ਟੀਮਾਂ ਗਈਆਂ ਰੇਡ ਕਰਨ ਉਹਨਾਂ ਦੇ ਘਰ।
ਮਾਮਲਾ ਦਰਜ ਕਰ ਲਿੱਤਾ ਗਿਆ ਵਾ?
ਮਾਮਲਾ ਦਰਜ ਕਰਨਾ ਜੀ, ਸਟੇਟਮੈਂਟ ਲਵਾਂਗੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇੱਕ ਨਿਹੰਗ ਸਿੰਘ ਵੱਲੋਂ ਨੌਜਵਾਨ ਦਾ ਕਤਲ ਕੀਤਾ ਗਿਆ। ਪਰਿਵਾਰ ਦੇ ਮੁਤਾਬਿਕ ਨੌਜਵਾਨ ਦੇ ਮਾਮੇ ਅਤੇ ਉਸ ਦੇ ਮੁੰਡੇ ਵੱਲੋਂ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਨੇ ਮਾਮਲੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਦੋਸ਼ੀਆਂ ਨੂੰ ਫੜਨ ਲਈ ਛਾਪੇਮਾਰੀ ਜਾਰੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।